ਇੱਕ ਸੰਗਰੂਰ ਦੇ ਵਿੱਚ ਇੱਕ ਹੋਰ ਰਾਜਧਾਨੀ ਆ, ਉਹਦਾ ਪਿੰਡ ਦਾ ਨਾਮ ਹੈ ਘਰਾਚੋਂ, ਜਿੱਥੋਂ ਪਿਛਲੀ ਵਾਰ ਆਮ ਆਦਮੀ ਪਾਰਟੀ ਨੇ ਜਿਹੜਾ ਉਮੀਦਵਾਰ ਲੜਾਇਆ ਸੀ ਲੋਕ ਸਭਾ ਦਾ, ਉਹ ਹਾਰ ਗਿਆ ਸੀਗਾ। ਔਰ ਇੱਥੋਂ ਇਸ ਪਿੰਡ ਚੋਂ ਭਗਵੰਤ ਮਾਨ ਦੇ ਖਾਸੋ ਖਾਸ ਬੰਦੇ, ਸ਼ਾਇਦ ਕੋਈ ਉਹਦੇ OSD ਵਗੈਰਾ ਵੀ ਲੱਗੇ ਹੋਏ ਨੇ। ਤਾਂ ਸੰਗਰੂਰ ਰਾਜਧਾਨੀ ਵਿੱਚ ਇੱਕ ਹੋਰ ਰਾਜਧਾਨੀ ਘਰਾਚੋਂ, ਔਰ ਅਸੀਂ ਪਹੁੰਚੇ ਇਸ ਪਿੰਡ ਵਿੱਚ ਇਸ ਕਰਕੇ ਕਿਉਂਕਿ ਇਹ ਤੁਸੀਂ ਦੇਖ ਰਹੇ ਹੋ ਸਾਰੇ, ਇਹ ਜਿਹੜੇ ਆਪਣੇ ਵਾਟਰ ਵਰਕਸ ਨੇ, ਜਿਹੜੀਆਂ ਟੈਂਕੀਆਂ ਨੇ, ਸਾਰੇ ਪਿੰਡਾਂ ਦੇ ਵਿੱਚ ਲਗਭਗ 10,000 ਦੇ ਲਾਗੇ ਟੈਂਕੀਆਂ ਤੇ ਮੁਲਾਜ਼ਮ ਪੰਚਾਇਤਾਂ ਵੱਲੋਂ ਤਨਖਾਹ ਦੇਣ ਤੇ ਰੱਖੇ ਹੋਏ ਨੇ। ਔਰ ਤੁਸੀਂ ਹੈਰਾਨ ਹੋਵੋਗੇ ਤਨਖਾਹਾਂ ਕਿੰਨੀਆਂ ਕਿੰਨੀਆਂ ਨੇ, ਸਿਰਫ 3000, 3500, 4000, ਡਿਪੈਂਡਿੰਗ ਔਨ ਦਾ ਪੰਚਾਇਤ। ਹੁਣ ਤੁਸੀਂ ਦੇਖ ਲਓ ਕਿ ਅੱਜ ਦੇ ਮਹਿੰਗਾਈ ਯੁੱਗ ਵਿੱਚ 3500 ਜਾਂ 4000 ਨਾਲ ਕੀ ਗੁਜ਼ਾਰਾ ਹੋ ਸਕਦਾ, ਕੀ ਉਹ ਖਾਊਗਾ ਤੇ ਕੀ ਬੱਚਿਆਂ ਨੂੰ ਪੜ੍ਹਾਊਗਾ। ਇਸ ਕਰਕੇ ਇਹਨਾਂ ਸਾਰਿਆਂ ਦਾ ਇਹ ਕਹਿਣਾ ਵਾ ਕਿ ਸਾਨੂੰ ਘੱਟੋ ਘੱਟ ਜਿਹੜਾ ਹਰਿਆਣਾ ਔਰ ਦੂਸਰੀਆਂ ਸਟੇਟਸ ਨੇ DC rates ਦੇ ਉੱਤੇ ਆਪਣੇ ਭਰਤੀ ਕਰ ਲਏ ਨੇ, ਉਹਨਾਂ ਨੇ 19,500 ਰੁਪਈਆ ਪ੍ਰਤੀ ਮਹੀਨਾ ਦੇ ਉੱਤੇ ਜਿਹੜੇ ਇਹ ਪੰਪ ਆਪਰੇਟਰ ਕਹਿੰਦੇ ਨੇ, ਇਹ ਟੈਂਕੀਆਂ ਨੂੰ ਚਲਾਉਂਦੇ ਨੇ। ਪੰਜਾਬ ਜਿਹੜਾ ਪਾਣੀ ਤੁਸੀਂ ਪਿੰਡਾਂ 'ਚ ਪੀਂਦੇ ਹੋ ਜਾਂ ਸ਼ਾਇਦ ਸ਼ਹਿਰਾਂ 'ਚ ਵੀ ਪੀਂਦੇ ਹੋ, ਉਹ ਟੈਂਕੀਆਂ ਨੂੰ ਚਲਾਉਣ ਵਾਲੇ ਇਹ ਸਾਰੇ ਸਤਿਕਾਰਯੋਗ ਭਰਾ ਨੇ। ਇਹ ਇਹਨਾਂ ਦੇ ਪ੍ਰਧਾਨ ਜੀ ਨੇ, ਮਨਜੀਤ ਸਿੰਘ ਇਹਨਾਂ ਦਾ ਨਾਮ?
ਸੁਖਜੀਤ ਸਿੰਘ ਜੀ।
ਸੁਖਜੀਤ ਸਿੰਘ ਇਹਨਾਂ ਦੇ ਪ੍ਰਧਾਨ ਜੀ ਨੇ। ਇਹ ਸਾਰੇ ਇਸ ਧਰਨੇ ਤੇ ਬੈਠੇ ਨੇ। ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ?
ਲਗਭਗ 6 ਮਹੀਨੇ ਹੋ ਗਏ ਜੀ।
6 ਮਹੀਨਿਆਂ ਦੇ ਧਰਨੇ ਤੇ ਬੈਠੇ ਨੇ।
ਦਿਨ।
ਰਾਜਧਾਨੀ ਦੇ ਰਾਜਧਾਨੀ ਵਿੱਚ ਇੱਕ ਹੋਰ ਰਾਜਧਾਨੀ ਘਰਾਚੋਂ 'ਚ ਕੋਈ ਸੁਣਨ ਨਹੀਂ ਆਇਆ। ਕਹਿੰਦੇ ਬੰਦਾ ਹਾਲ ਵੀ ਨਹੀਂ ਪੁੱਛਣ ਆਇਆ ਸਾਡਾ। ਔਰ ਕੁਝ ਵਿਅਕਤੀ ਉੱਤੇ ਟੈਂਕੀ ਤੇ ਚੜ੍ਹੇ ਨੇ ਦਿੜਬੇ ਹਲਕੇ ਦੇ, ਉਹਨਾਂ ਨੂੰ ਸ਼ਾਇਦ 10 ਸਾਲ ਤੋਂ ਸਰਕਾਰ ਨੇ ਤਨਖਾਹ ਨਹੀਂ ਦਿੱਤੀ। ਪੰਚਾਇਤਾਂ ਕੋਲ ਪੈਸੇ ਹੀ ਹੈ ਨਹੀਂ ਵਿਚਾਰਿਆਂ ਦੇ ਕੋਲ, ਪੰਚਾਇਤ ਕਿੱਥੋਂ ਪੈਸੇ ਦੇ ਦੂ? ਕਿਉਂਕਿ ਪੰਚਾਇਤਾਂ ਨੂੰ ਜਿਹੜੇ ਕੰਜ਼ਿਊਮਰਸ ਨੇ ਉਹ ਹਰ ਮਹੀਨੇ ਜਿਹੜਾ ਖਪਤ ਆਉਂਦੀ ਆ, ਉਹਨਾਂ ਦਾ ਪੈਸਾ ਬਿੱਲ ਆਉਂਦਾ, ਉਹ ਦਿੰਦੇ ਨਹੀਂਗੇ। ਰਾਜਨੀਤੀ ਚੱਲਦੀ ਆ, ਕਿਉਂਕਿ ਸਰਕਾਰ ਨੇੜੇ ਜੇ ਜਾ ਕੇ ਕਈ ਵਾਰੀ ਕਹਿ ਦਿੰਦੀ ਕਿ ਸਰਕਾਰ ਜਿਹੜੀ ਆ, ਜਿਹੜੀਆਂ ਟੈਂਕੀਆਂ ਦੇ ਪੈਸੇ ਨਹੀਂ ਦਿੱਤੇ ਗਏ ਬਿੱਲ, ਉਹ ਸਰਕਾਰ ਸਾਰਾ ਮਾਫ ਕਰਦੀ ਆ। ਤਾਂ ਲੋਕਾਂ ਨੂੰ ਜਿੱਦਾਂ ਐਂ ਲੱਗਦਾ ਕਿ ਬਾਅਦ ਚ ਵੀ ਮਾਫ ਹੋ ਹੀ ਜਾਣੇ ਚੋਣਾਂ ਦੇ ਲਾਗੇ, ਤੇ ਦੇਣੇ ਕਾਹਦੇ ਲਈ ਆ। ਇੱਕ ਸੱਜਣ ਹੋਰ ਸੀ ਇੱਥੇ ਜਿਹਨਾਂ ਨੂੰ 10 ਸਾਲ ਦੀ ਤਨਖਾਹ ਨਹੀਂ ਮਿਲੀ। ਆਹ ਦੱਸੋ ਤੁਸੀਂ, ਕੀ ਨਾਮ ਤੁਹਾਡਾ?
ਮਨਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਫਤਿਹਗੜ੍ਹ ਪਿੰਡ।
ਮਨਜੀਤ ਸਿੰਘ ਹੁਣੀ ਮੇਰੇ ਕੋਲ ਖੜੇ ਨੇ। ਕਿੰਨੇ ਸਾਲ ਹੋ ਗਏ ਤਨਖਾਹ?
10 ਸਾਲ ਹੋ ਗਏ।
10 ਸਾਲ ਦੀ ਇਹਨੂੰ ਤਨਖਾਹ ਨਹੀਂ ਦਿੱਤੀ। ਹੁਣ ਤੁਸੀਂ ਦੱਸੋ, ਔਰ ਮੈਂ ਇਹਨੂੰ ਪੁੱਛਿਆ ਵੀ ਤੁਸੀਂ ਕਿਉਂ ਕੰਮ ਕਰੀ ਜਾਂਦੇ? ਕਹਿੰਦੇ ਜੀ ਆਸ ਆ ਸਾਨੂੰ ਵੀ ਸ਼ਾਇਦ 6 ਮਹੀਨੇ ਕਰ ਲਈਏ ਕੰਮ, ਫੇਰ ਪੱਕੇ ਹੋ ਜਾਂਗੇ ਜਾਂ ਤਨਖਾਹ ਮਿਲ ਜੂਗੀ। ਅਸੂਲਨ ਤਾਂ ਇਹ ਆਲਮੋਸਟ 10,000 ਪਰਿਵਾਰ ਹੈ ਪੰਜਾਬ ਦਾ ਇਨਵੋਲਵਡ। ਇਹਨਾਂ ਨੂੰ ਕੋਈ ਬੇਸਿਕ ਜੀ ਸੈਲਰੀ ਜਿੱਦਾਂ 19,500 ਜਾਂ 20,000 ਰੁਪਏ ਦੇ ਉੱਤੇ ਇਹਨਾਂ ਨੂੰ ਗਵਰਨਮੈਂਟ ਜਿਹੜੀ ਆ ਉਹ ਰੇਟ ਬੰਨ੍ਹ ਕੇ ਪੰਜਾਬ ਸਰਕਾਰ ਪੰਚਾਇਤ ਦੇ ਥਰੂ ਡੈਜ਼ਿਗਨੇਟਿਡ ਤਰੀਕੇ ਨਾਲ ਇਹਨਾਂ ਦੇ ਅਕਾਊਂਟ ਵਿੱਚ ਹਰ ਮਹੀਨੇ ਪੈਸੇ ਪਾ ਦੇਵੇ, ਕਿਉਂਕਿ ਇਹ ਸਾਰਾ ਦਿਨ ਕੰਮ ਕਰਦੇ ਨੇ। ਕਹਿੰਦੇ ਜਦੋਂ ਲੋੜ ਪੈਂਦੀ ਸਾਨੂੰ ਵੈਸੇ ਵੀ ਬੁਲਾ ਲੈਂਦੇ ਨੇ ਕਿ ਅੱਜ ਫਲਾਨੇ ਦੇ ਘਰ ਬਹੁਤ ਇੰਪੋਰਟੈਂਟ ਕੋਈ ਫੰਕਸ਼ਨ ਹੈਗਾ, ਚੱਲ ਛੱਡ ਪਾਣੀ। ਇਹਨਾਂ ਤੋਂ ਹੋਰ ਵੀ ਕੰਮ ਲੈ ਲੈਂਦੀਆਂ ਪਿੰਡ ਦੀਆਂ ਪੰਚਾਇਤਾਂ, ਲੇਕਿਨ ਇਹਨਾਂ ਪੰਪ ਆਪਰੇਟਰਾਂ ਦੀ ਕਿਸੇ ਨੇ ਸਾਰ ਨਹੀਂ ਲਈ। ਸੋ ਮੈਂ ਚਾਹੁੰਦਾ ਵਾਂ ਭਗਵੰਤ ਮਾਨ ਨੂੰ, ਮੇਰੀ ਬੇਨਤੀ ਸਮਝ ਲਓ ਕਿ ਰਾਜਧਾਨੀ ਦੇ ਵਿੱਚ, ਰਾਜਧਾਨੀ ਘਰਾਚੋਂ ਵਿੱਚ ਬੈਠੇ ਨੇ ਵਿਚਾਰੇ 6 ਮਹੀਨਿਆਂ ਦੇ, ਇਹਨਾਂ ਦੀ ਗੱਲ ਸੁਣੋ।